ਬਹੁਤ ਅੱਛਾ ਬਹੁਤ ਅੱਛਾ ਤੇ ਅਭਿਸ਼ੇਕ ਵੀ ਆ ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ ਹਾਂ ਉਹ ਦੋ ਦੋ ਗਾਰੰਟੀ ਕਰਨ ਤੁਹਾਡੇ ਬਿਨਾਂ ਲੈਣੇ ਪਏਗੇ ਨਾ ਹਾਂ ਪਰ ਬਹੁਤ ਮੁਬਾਰਕੜੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਆਪ ओलंपिक ਦੇ ਵਿੱਚ ਹਰ ਆਇਆ ਆਪਾਂ ਨੂੰ ਮੈਂ ਵੀ ਆਉਣਾ ਸੀ ਤੁਹਾਡੇ ਆ ਬਣਾ ਬਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਨੂੰ ਹੌਸਲੇ ਬਧਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲਿਟਿਕਲ ਕਲੀਅਰੈਂਸ ਨਹੀਂ ਦਿੱਤੀ ਆ ਆ ਅੱਜ ਰਾਤ ਨੂੰ ਅੱਜ ਰਾਤ ਨੂੰ ਆਉਣਾ ਸੀ ਅਸੀਂ ਤਾਂ ਕਿ ਕੱਲ੍ਹ ਵਾਲੇ ਕੁਆਟਰ ਫਾਈਨਲ ਵਿੱਚ ਅਸੀਂ ਤੇਖ ਸਰ ਵੀ ਤੁਹਾਡੇ ਨਾਲ ਰਹਿੰਦੇ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤਾਂ ਤੁਹਾਡੇ ਕੋਲੇ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਦਾ ਸੀ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾ ਆ ਕੱਲ੍ਹ ਵਾਲਾ ਕੌਟ ਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਮਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਉਹ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ੍ਹ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਂ ਇਹ ਸੈਂਟਰ ਵਾਲਾ ਪਾਸਾ ਥੋੜਿਆ ਆਲੇ ਦੁਆੜ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੋਂ ਕੋਈ ਪ੍ਰੋਬਲਮ ਨਹੀਂ ਪਰ ਸੈਂਟਰ ਚੋਂ ਬੜਦੇ ਸੀ ਕੱਲ੍ਹ ਉਹ ਹਾਂ ਸੋ ਕੋਸਾ ਮੈਨੂੰ ਲੱਗਾ ਸਮਝਾ ਵੀ ਰਹੇ ਸੀ ਇੱਕ ਡੂਰਿੰਗ ਬ੍ਰੇਕ ਨਾ ਹਾਂ ਸੋ ਮੈਂ ਕੱਲ ਕੱਲਾ 30 ਚੀਜ਼ ਦੇਖਣਾ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਹੋਵੇਗੀ ਸੀ ਹਾਂ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਹਾਂ ਸਮਝੋ ਨਾਲ ਹੀ ਹਾਂ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮਨਦੀਪ ਨੂੰ ਗੁਰਜੰਟ ਨੂੰ ਸ਼ਮਸ਼ੇਰ ਨੂੰ ਹੈ ਨਾ ਉਹ ਸ੍ਰੀ ਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਆ ਤੇ ਕੱਲ੍ਹ ਵਾਸਤੇ ਗੁੱਡ ਲੱਕ। ਓਕੇ ਹਰ ਮਨਦੀਪ ਓਕੇ ਓਕੇ ਟੇਕ ਕੇਅਰ ਗੁੱਡ ਲੱਕ ਗੁੱਡ ਲੱਕ ਗੁੱਡ ਲੱਕ